ਅਪਮਾਨਜਨਕ ਟਿੱਪਣੀ ਮਾਮਲਾ ਹੁਣ ਵੱਡੇ ਪੱਧਰ ਤੇ ਭਖਦਾ ਜਾ ਰਿਹਾ। ਦਰਅਸਲ ਲੰਘੇ ਦਿਨ ਮਾਲਦੀਵ ਦੇ ਤਿੰਨ ਮੰਤਰੀਆਂ ਵੱਲੋਂ ਇੱਕ ਟਿੱਪਣੀ ਕੀਤੀ ਗਈ ਸੀ ਸੋਸ਼ਲ ਮੀਡੀਆ ਦੇ ਉੱਤੇ, ਜਿਸ ਤੋਂ ਬਾਅਦ ਇਹ ਵਿਵਾਦ ਖੜ੍ਹਾ ਹੋ ਗਿਆ ਸੀ। ਤਾਂ ਉਸੇ ਦੇ ਚੱਲਦੇ ਮੁਇਜ਼ੂ ਸਰਕਾਰ ਵੱਲੋਂ, ਮਾਲਦੀਵ ਦੀ ਸਰਕਾਰ ਵੱਲੋਂ ਇਹਨਾਂ ਤਿੰਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ। ਹਾਲਾਂਕਿ ਹੁਣ ਦੁਬਾਰਾ ਇਸ ਮਾਮਲੇ ਦੇ ਉੱਤੇ ਵਿਵਾਦ ਭਖਦਾ ਪਿਆ। ਹਾਈ ਕਮਿਸ਼ਨਰ ਵੱਲੋਂ ਮਾਲਦੀਵ ਦੇ ਸੀਨੀਅਰ ਕੂਟਨੀਤਿਕ ਦੇ ਨਾਲ ਬੈਠਕ ਕੀਤੀ ਗਈ, ਇਸ ਉੱਤੇ ਇਤਰਾਜ਼ ਜਤਾਇਆ ਗਿਆ ਔਰ ਨਾਲ ਦੀ ਨਾਲ ਭਾਰਤੀ ਵਿਦੇਸ਼ ਮੰਤਰਾਲੇ ਵੱਲੋਂ ਵੀ ਮਾਲਦੀਵ ਦੇ ਸਫੀਰ ਨੂੰ ਤਲਬ ਕਰ ਲਿਆ ਜਾਂਦਾ। ਮਾਲਦੀਵ ਦੇ ਸਫੀਰ ਨੂੰ ਤਲਬ ਕਰਨ ਤੋਂ ਬਾਅਦ ਵੱਡੇ ਪੱਧਰ ਤੇ ਤਾੜਨਾ ਕੀਤੀ ਜਾਂਦੀ ਹੈ, ਇਤਰਾਜ਼ ਜਤਾਇਆ ਜਾਂਦਾ ਟਿੱਪਣੀ ਨੂੰ ਲੈ ਕੇ ਔਰ ਸਫੀਰ ਦਾ ਵੀ ਇਹੀ ਦਾਅਵਾ ਆ ਜੋ ਮੁਇਜ਼ੂ ਸਰਕਾਰ ਵੱਲੋਂ, ਮਾਲਦੀਵ ਸਰਕਾਰ ਵੱਲੋਂ ਜਤਾਇਆ ਗਿਆ ਸੀ। ਲੰਘੇ ਦਿਨ ਮਾਲਦੀਵ ਸਰਕਾਰ ਦਾ ਇਹ ਦਾਅਵਾ ਸੀ ਕਿ ਨਿੱਜੀ ਟਿੱਪਣੀਆਂ ਜਿਹੜੀਆਂ ਨੇ ਉਹ ਸਰਕਾਰੀ ਪ੍ਰਤੀਨਿਧਤਾ ਨਹੀਂ ਕਰਦੀਆਂ, ਯਾਨੀ ਕਿ ਨਿੱਜੀ ਟਿੱਪਣੀਆਂ ਭਾਵੇਂ ਉਹ ਮੰਤਰੀਆਂ ਦੀਆਂ ਹੀ ਹੋਣ, ਉਹ ਸਰਕਾਰ ਦੀ ਪ੍ਰਤੀਨਿਧਤਾ ਹਰਗਿਜ਼ ਨਹੀਂ ਕਰਦੀਆਂ। ਸਰਕਾਰ ਦੀ ਆਪਣੀ ਵਿਚਾਰਧਾਰਾ ਹੈਗੀ ਹੈ, ਮੰਤਰੀਆਂ ਦੀ ਆਪਣੀ ਵਿਚਾਰਧਾਰਾ ਹੋ ਸਕਦੀ ਹੈ। ਇਹ ਸਫਾਈ ਦਿੰਦੇ ਨਜ਼ਰ ਆ ਰਹੇ ਸੀ ਲੰਘੇ ਦਿਨ ਮਾਲਦੀਵ ਦੇ ਅਧਿਕਾਰੀ, ਮਾਲਦੀਵ ਦੇ ਸੀਨੀਅਰ ਨੇਤਾ ਜਿਹੜੇ ਸੀਗੇ, ਮੰਤਰੀ ਸੀ ਜਿਹੜੇ, ਉਹਨਾਂ ਦੇ ਵੱਲੋਂ ਇਹ ਟਿੱਪਣੀ ਕੀਤੀ ਗਈ ਸੀ। ਔਰ ਨਾਲ ਦੀ ਨਾਲ ਹੁਣ ਜਦੋਂ ਵਿਦੇਸ਼ ਮੰਤਰਾਲੇ ਵੱਲੋਂ, ਭਾਰਤੀ ਵਿਦੇਸ਼ ਮੰਤਰਾਲੇ ਵੱਲੋਂ ਮਾਲਦੀਵ ਦੇ ਸਫੀਰ ਨੂੰ ਸੱਦਿਆ ਗਿਆ ਤੇ ਉਸ ਵੇਲੇ ਵੀ ਇਹੀ ਸਫਾਈ ਜਿਹੜੀ ਹੈ ਮਾਲਦੀਵ ਦੇ ਸਫੀਰ ਦਿੰਦੇ ਨਜ਼ਰ ਆਉਂਦੇ ਨੇ ਕਿ ਨਿੱਜੀ ਟਿੱਪਣੀਆਂ ਸਰਕਾਰੀ ਪ੍ਰਤੀਨਿਧਤਾ ਨਹੀਂ ਕਰਦੀਆਂ, ਸਰਕਾਰੀ ਵਿਚਾਰਧਾਰਾ ਜਿਹੜੀ ਹੈ ਉਹ ਆਪਣੀ ਹੁੰਦੀ ਹੈ ਔਰ ਲੋਕਾਂ ਦੇ ਸਮੂਹ ਦੀ ਵਿਚਾਰਧਾਰਾ ਆਪਣੀ ਹੋ ਸਕਦੀ ਹੈ। ਇਸੇ ਨੂੰ ਲੈ ਕੇ ਕਿਤੇ ਨਾ ਕਿਤੇ ਸਫਾਈ ਦਿੰਦੇ ਨਜ਼ਰ ਆ ਰਹੇ ਨੇ, ਪਰ ਇਸ ਮਾਮਲੇ ਨੂੰ ਲੈ ਕੇ ਖਾਸ ਕਰਕੇ ਭਾਰਤੀ ਵਿਦੇਸ਼ ਮੰਤਰਾਲੇ ਨੇ ਗੰਭੀਰ ਰੂਪ ਦੇ ਵਿੱਚ ਤਾੜਨਾ ਕੀਤੀ ਔਰ ਨਾਲ ਦੀ ਨਾਲ ਇਤਰਾਜ਼ ਵੀ ਜਤਾਇਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਇਹੋ ਜਿਹੀ ਸ਼ਬਦਾਵਲੀ ਹਰਗਿਜ਼ ਨਹੀਂ ਵਰਤੀ ਜਾਣੀ ਚਾਹੀਦੀ। ਮਾਲਦੀਵ ਸਰਕਾਰ ਵੱਲੋਂ ਲੰਘੇ ਦਿਨ ਆਪਣੇ ਤਿੰਨ ਮੰਤਰੀਆਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ, ਜਿਨ੍ਹਾਂ ਵੱਲੋਂ ਆਪਣੇ ਐਕਸ ਦੇ ਉੱਤੇ, ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇਹੋ ਜਿਹੀ ਟਿੱਪਣੀ ਵਾਇਰਲ ਕੀਤੀ ਗਈ ਸੀ, ਅਪਲੋਡ ਕੀਤੀ ਗਈ ਸੀ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਹਨਾਂ ਟਿੱਪਣੀਆਂ ਦੇ ਵਿੱਚ ਇੱਕ ਇਹੋ ਜਿਹੀ ਟਿੱਪਣੀ ਸੀ ਜਿਹੜੀ ਵੱਧ ਕਰਕੇ ਉੱਭਰ ਕੇ ਸਾਹਮਣੇ ਆ ਰਹੀ, ਜਿਸ ਦੇ ਵਿੱਚ ਇਜ਼ਰਾਈਲ ਦਾ ਕਲਾਊਨ ਅਤੇ ਪਪਟ ਯਾਨੀ ਕਿ ਜੋਕਰ ਅਤੇ ਕਠਪੁਤਲੀ ਦੱਸਿਆ ਗਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਸਾਫ਼ ਤੌਰ ਦੇ ਉੱਤੇ ਲਿਖਿਆ ਗਿਆ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਜ਼ਰਾਈਲ ਦੇ ਕਠਪੁਤਲੀ ਅਤੇ ਜੋਕਰ ਨੇ। ਇਹੋ ਜਿਹੀਆਂ ਟਿੱਪਣੀਆਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਨੇ, ਜਿਸ ਤੋਂ ਬਾਅਦ ਵਿਵਾਦ ਖੜ੍ਹਾ ਹੋ ਜਾਂਦਾ, ਸੋਸ਼ਲ ਮੀਡੀਆ ਦੇ ਉੱਤੇ ਵੀ ਜੰਗ ਛਿੜ ਜਾਂਦੀ ਹੈ ਔਰ ਇਸ ਦਾ ਅਸਰ ਵੱਡੇ ਪੱਧਰ ਤੇ ਮਾਲਦੀਵ ਨੂੰ ਝੱਲਣਾ ਪਿਆ। ਦਰਅਸਲ ਇੱਕ ਪਾਸੇ ਜਿੱਥੇ ਇਹ ਵਿਚਾਰਧਾਰਾ ਉੱਭਰ ਕੇ ਸਾਹਮਣੇ ਆ ਰਹੀ ਸੀ ਕਿ ਪ੍ਰਧਾਨ ਮੰਤਰੀ ਦਾ lakshadweep ਜਾਣਾ ਦਰਅਸਲ ਮਾਲਦੀਵ ਦੇ ਇਵਜ਼ ਦੇ ਵਿੱਚ ਮਾਲਦੀਵ ਦੇ ਖਿਲਾਫ lakshadweep ਨੂੰ ਖੜ੍ਹਾ ਕਰਨ ਦੀ ਕੋਸ਼ਿਸ਼ ਹੈਗੀ ਹੈ, ਉਸੇ ਨੂੰ ਲੈ ਕੇ ਹੁਣ ਉਸੇ ਤਰ੍ਹਾਂ ਹੁੰਦਾ ਵੀ ਨਜ਼ਰ ਆਉਣ ਲੱਗ ਗਿਆ। ਦਰਅਸਲ ਜਦੋਂ ਇਹ ਮਾਮਲਾ ਭਖਦਾ ਹੈ, ਨਾਲੋਂ ਨਾਲ ਕਈ ਬਾਲੀਵੁੱਡ ਅਦਾਕਾਰ ਅਤੇ ਕਈ ਨੇਤਾ ਇਹ lakshadweep ਦੇ ਸਪੋਰਟ ਦੇ ਵਿੱਚ ਆ ਜਾਂਦੇ ਨੇ ਤੇ ਇਸ ਦੇ ਚੱਲਦੇ lakshadweep ਦੀਆਂ ਸਰਚਿਸ ਜਿਹੜੀਆਂ ਨੇ ਉਹ 3400% ਵੱਧ ਜਾਂਦੀਆਂ ਨੇ। ਇੱਕ ਵੈਬਸਾਈਟ ਦਾ ਇਹ ਦਾਅਵਾ ਆ ਕਿ lakshadweep ਦੀਆਂ ਸਰਚਿਸ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਇਜ਼ਾਫਾ ਹੁੰਦਾ ਜਾ ਰਿਹਾ। ਭਾਵੇਂ ਉਹ ਬਾਲੀਵੁੱਡ ਅਦਾਕਾਰ ਹੋਣ, ਭਾਵੇਂ ਉਹ ਨੇਤਾ ਹੋਣ, lakshadweep ਦੀਆਂ ਸੁਹਾਣੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਨੇ ਔਰ lakshadweep ਦੇ ਹੱਕ ਦੇ ਵਿੱਚ ਪੋਸਟ ਸਾਂਝੀਆਂ ਕਰਦੇ ਪਏ ਨੇ, ਟਵੀਟਸ ਕਰਦੇ ਪਏ ਨੇ।
ਇਸੇ ਨੂੰ ਲੈ ਕੇ ਲੋਕਾਂ ਦੀ ਉਤਸੁਕਤਾ ਵੀ lakshadweep ਵਾਸਤੇ ਵੱਧਦੀ ਜਾ ਰਹੀ ਹੈ। lakshadweep ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਖਿੱਚ ਦਾ ਕੇਂਦਰ ਬਣ ਜਾਵੇ, ਕਿਉਂਕਿ ਜਿਹੋ ਜਿਹੀਆਂ ਤਸਵੀਰਾਂ ਉਹਦੀਆਂ ਸਾਂਝੀਆਂ ਹੋ ਰਹੀਆਂ ਨੇ, ਉਹ ਬੇਸ਼ੱਕ ਅਤਿ ਲੁਭਾਵਣੀਆਂ ਨੇ ਔਰ ਇਸੇ ਨੂੰ ਚੱਲਦੇ ਸ਼ਾਇਦ ਮਾਲਦੀਵ ਵੀ ਡਰਿਆ ਹੋਇਆ। ਇਸੇ ਵਿਚਾਰਧਾਰਾ ਦੇ ਚੱਲਦੇ ਮਾਲਦੀਵ ਨੇ ਪਹਿਲਾਂ ਇਹ ਕਾਰਵਾਈ ਕੀਤੀ ਸੀ, ਜਿਸ ਦਾ ਆਫਟਰਮੈਥ ਸ਼ਾਇਦ ਹੁਣ ਉਸ ਨੂੰ ਭੁਗਤਣਾ ਪੈ ਰਿਹਾ। ਖੈਰ, ਇਸ ਮਾਮਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਝ ਹੁੰਦਾ ਉਹ ਵਕਤ ਦੱਸੇਗਾ, ਪਰ ਫਿਲਹਾਲ ਭਾਰਤੀ ਵਿਦੇਸ਼ ਮੰਤਰਾਲੇ ਨੇ ਮਾਲਦੀਵ ਦੇ ਸਫੀਰ ਨੂੰ ਤਲਬ ਕਰ ਲਿਆ ਔਰ ਉਸ ਤੋਂ ਬਾਅਦ ਗੰਭੀਰ ਰੂਪ ਦੇ ਵਿੱਚ ਤਾੜਨਾ ਕੀਤੀ ਗਈ। ਜੋ ਵੀ ਹੋਏਗਾ ਉਸ ਤੋਂ ਲਹਿਦਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.